ਤੁਸੀਂ ਜੁੜੇ ਹੋ Khabarnama ਦੇ ਨਾਲ, ਜਗਤਾਰ ਸਿੰਘ ਸਭ ਦਾ ਸਵਾਗਤ ਕਰਦਾ ਹੈ।
ਵਾਹਿਗੁਰੂ, ਵਾਹਿਗੁਰੂ ਜੀ।
ਤੁਹਾਡੇ ਮੈਂ ਵੀਡੀਓ ਦੇਖੀ ਇੱਕ ਦੋ, ਚੰਗਾ ਲੱਗਿਆ, ਤੁਹਾਡੀ ਜਿਹੜੀ ਸਪਿਰਿਟ ਆ ਨਾ, ਅੱਛੀ ਲੱਗੀ।
ਠੀਕ ਹੈ ਜੀ।
ਔਰ ਬੜੇ ਪਪੂਲਰ ਵੀ ਹੋ ਗਏ, ਵੈਰੀ ਗੁੱਡ।
ਮਾਨ ਸਾਹਿਬ, ਮੈਂ ਤੁਹਾਡਾ ਬਹੁਤ ਵੱਡਾ
ਦੁਬਾਰਾ ਲੱਗਿਆ ਨਾ ਗੇੜਾ, ਮੈਨੂੰ ਪਤਾ, ਮੈਂ ਤਾਂ ਹੀ ਕਾਲ ਕਰੀ ਕੱਲ੍ਹ। ਜਿੰਨੇ ਵੀ ਨੌਜਵਾਨ ਪੰਜਾਬੀ ਕੋਈ
ਮਾਨ ਸਾਹਿਬ, ਮੈਂ ਤੁਹਾਨੂੰ ਮਿਲਣਾ ਚਾਹੁੰਦਾ ਤੇ ਇਸ ਵੇਲੇ ਨਾ ਸਟਰਗਲਿੰਗ ਮੋਡ ਤੇ ਆ, ਮੈਂ ਤੁਹਾਨੂੰ ਕਦੋਂ ਤੇ ਕਿੱਥੇ ਮਿਲ ਸਕਦਾ ਜੀ?
ਐਨੀ ਟਾਈਮ ਤੁਸੀਂ ਤਜਿੰਦਰ ਨਾਲ ਆ ਜਾਓ ਜਦੋਂ ਮਰਜ਼ੀ।
ਠੀਕ ਹੈ ਮਾਨ ਸਾਹਿਬ, ਤੁਸੀਂ ਵੀਡੀਓ ਦੇਖੀਆਂ ਮੇਰੀਆਂ ਜੀ?
ਕੰਮ ਕਰਨਾ ਹੈ ਜੀ।
ਮੇਰੀਆਂ ਵੀਡੀਓ ਦੇਖੀਆਂ ਜੀ ਤੁਸੀਂ?
ਹਾਂ, ਮੈਂ ਤੇਰੀਆਂ ਵੀਡੀਓ ਦੇਖੀਆਂ। ਫਿਰ ਉਹ ਤਜਿੰਦਰ ਨਾਲ ਤਾਂ ਨਹੀਂ ਮੇਰੀ ਗੱਲ ਹੋਈ, ਮੈਨੂੰ ਦੱਸਿਆ ਨਹੀਂ ਉਹਨੇ ਵੀ ਤੂੰ ਆਪਣੇ ਨੇੜੇ ਦਾ ਹੀ ਮੁੰਡਾ।
ਹਾਂਜੀ, ਹਾਂਜੀ।
ਬਟ ਮੈਨੂੰ ਇਹ ਜਿੱਦਾਂ ਮੈਂ ਦੇਖਦਾ ਰਹਿੰਦਾ, ਜਿਹੜੇ ਨੌਜਵਾਨ ਆਪਣੇ ਬਿਜ਼ਨਸ ਤੋਰਦੇ ਆ ਤੇ ਔਰ ਲੋਕ ਰਿਸਪੌਂਸ ਦਿੰਦੇ, ਉਹ ਸਾਨੂੰ ਅੱਛਾ ਲੱਗਦਾ।
ਬਸ
ਸਾਡੇ ਮੁੰਡੇ ਕੰਮ ਕਰਦੇ, ਉਹ ਸੰਗਦੇ ਨਹੀਂ।
ਤਜਿੰਦਰ ਨਾਲ ਗੱਲ ਕਰਕੇ ਇੱਕ ਵਾਰ ਤੁਹਾਨੂੰ ਜ਼ਰੂਰ ਮਿਲਣਾ ਚਾਹੁੰਦਾ ਜੀ।
ਐਨੀ ਟਾਈਮ ਛੋਟੇ ਵੀਰ, ਜਦ ਮਰਜ਼ੀ ਆ ਜਾਓ।
ਮੈਂ ਕਿੱਥੇ ਆ ਸਕਦਾ ਜੀ, ਕਿੱਥੇ ਆ ਸਕਦਾ ਮੈਂ?
ਜਿੱਥੇ ਤੇਰਾ ਦਿਲ ਕਰੇ, ਤਜਿੰਦਰ ਤੈਨੂੰ ਲੈ ਆਊਗਾ, ਕੋਈ ਗੱਲ ਨਹੀਂ।
ਧੰਨਵਾਦ ਮਾਨ ਸਾਹਿਬ, ਅੱਜ ਦਿਨ ਬਣਾ ਤਾ ਜੀ ਤੁਸੀਂ।
ਸ਼ੇਰਾ, ਚੱਕ ਦੇ ਫੱਟੇ, ਘਬਰਾਉਣਾ ਨਹੀਂ ਜਮਾਂ ਹੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਜਿੰਨੀ ਸਾਡੀ ਮਦਦ ਦੀ ਲੋੜ ਹੋਈ, ਡਟ ਕੇ ਕਰਾਂਗੇ ਤੇਰੀ।
ਤੁਹਾਡਾ
ਅੱਜ ਮੈਂ ਤੇਰੇ ਲਈ ਸਪੈਸ਼ਲ ਵੀਡੀਓ ਬਣਾਊਂਗਾ।
ਠੀਕ ਹੈ ਮਾਨ ਸਾਹਿਬ, ਲਵ you Mann Sahib. Hello.
Branded khokha ਜੀ।
ਹਾਂਜੀ।
ਅੱਛਾ, ਮੈਂ Babbu Mann ਬੋਲਦਾ, ਸਤਿ ਸ੍ਰੀ ਅਕਾਲ।
ਹਾਂਜੀ।
Babbu Mann ਬੋਲਦਾ ਮੈਂ, ਸਤਿ ਸ੍ਰੀ ਅਕਾਲ।
Babbu Mann ਸਾਹਿਬ ਬੋਲਦੇ ਪਏ ਆ?
ਹਾਂਜੀ, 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 ਸਤਿ ਸ੍ਰੀ ਅਕਾਲ। ਕੀ ਹਾਲ ਹੈ?
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ।
ਤੁਹਾਡੇ ਮੈਂ ਵੀਡੀਓ ਦੇਖੀ ਇੱਕ ਦੋ, ਚੰਗਾ ਲੱਗਿਆ, ਤੁਹਾਡੀ ਜਿਹੜੀ ਸਪਿਰਿਟ ਆ ਨਾ, ਅੱਛੀ ਲੱਗੀ।
ਠੀਕ ਹੈ ਜੀ।
ਔਰ ਬੜੇ ਪਪੂਲਰ ਵੀ ਹੋ ਗਏ, ਵੈਰੀ ਗੁੱਡ।
ਮਾਨ ਸਾਹਿਬ, ਮੈਂ ਤੁਹਾਡਾ ਬਹੁਤ ਵੱਡਾ
ਦੁਬਾਰਾ ਲੱਗਿਆ ਨਾ ਗੇੜਾ, ਮੈਨੂੰ ਪਤਾ, ਮੈਂ ਤਾਂ ਹੀ ਕਾਲ ਕਰੀ ਕੱਲ੍ਹ। ਜਿੰਨੇ ਵੀ ਨੌਜਵਾਨ ਪੰਜਾਬੀ ਕੋਈ
ਮਾਨ ਸਾਹਿਬ, ਮੈਂ ਤੁਹਾਨੂੰ ਮਿਲਣਾ ਚਾਹੁੰਦਾ ਤੇ ਇਸ ਵੇਲੇ ਨਾ ਸਟਰਗਲਿੰਗ ਮੋਡ ਤੇ ਆ, ਮੈਂ ਤੁਹਾਨੂੰ ਕਦੋਂ ਤੇ ਕਿੱਥੇ ਮਿਲ ਸਕਦਾ ਜੀ?
ਐਨੀ ਟਾਈਮ ਤੁਸੀਂ ਤਜਿੰਦਰ ਨਾਲ ਆ ਜਾਓ ਜਦੋਂ ਮਰਜ਼ੀ।
ਠੀਕ ਹੈ ਮਾਨ ਸਾਹਿਬ, ਤੁਸੀਂ ਵੀਡੀਓ ਦੇਖੀਆਂ ਮੇਰੀਆਂ ਜੀ?
ਕੰਮ ਕਰਨਾ ਹੈ ਜੀ।
ਮੇਰੀਆਂ ਵੀਡੀਓ ਦੇਖੀਆਂ ਜੀ ਤੁਸੀਂ?
ਹਾਂ, ਮੈਂ ਤੇਰੀਆਂ ਵੀਡੀਓ ਦੇਖੀਆਂ। ਫਿਰ ਉਹ ਤਜਿੰਦਰ ਨਾਲ ਤਾਂ ਨਹੀਂ ਮੇਰੀ ਗੱਲ ਹੋਈ, ਮੈਨੂੰ ਦੱਸਿਆ ਨਹੀਂ ਉਹਨੇ ਵੀ ਤੂੰ ਆਪਣੇ ਨੇੜੇ ਦਾ ਹੀ ਮੁੰਡਾ।
ਹਾਂਜੀ, ਹਾਂਜੀ।
ਬਟ ਮੈਨੂੰ ਇਹ ਜਿੱਦਾਂ ਮੈਂ ਦੇਖਦਾ ਰਹਿੰਦਾ, ਜਿਹੜੇ ਨੌਜਵਾਨ ਆਪਣੇ ਬਿਜ਼ਨਸ ਤੋਰਦੇ ਆ ਤੇ ਔਰ ਲੋਕ ਰਿਸਪੌਂਸ ਦਿੰਦੇ, ਉਹ ਸਾਨੂੰ ਅੱਛਾ ਲੱਗਦਾ।
ਬਸ
ਸਾਡੇ ਮੁੰਡੇ ਕੰਮ ਕਰਦੇ, ਉਹ ਸੰਗਦੇ ਨਹੀਂ।
ਤਜਿੰਦਰ ਨਾਲ ਗੱਲ ਕਰਕੇ ਇੱਕ ਵਾਰ ਤੁਹਾਨੂੰ ਜ਼ਰੂਰ